ਅੰਨ੍ਹੇ ਬੰਦੇ ਪੰਜ ਛੇ ਸਾਥੀ, ਰਲ ਮਿਲ ਤੁਰ ਗਏ ਵੇਖਣ ਹਾਥੀ। ਅੰਨ੍ਹੇ ਬੰਦੇ ਪੰਜ ਛੇ ਸਾਥੀ, ਰਲ ਮਿਲ ਤੁਰ ਗਏ ਵੇਖਣ ਹਾਥੀ। ਇੱਕ ਬਹਿ ਗਿਆ ਪੂਛ ਨੂੰ ਫੜ ਕੇ, ਦੂਜਾ ਬਹਿ ਗਿਆ ਉੱਤੇ ਚੜ੍ਹ ਕੇ। ਤੀਜੇ ਪਾ ਲਿਆ ਲੱਤ ਨੂੰ ਜੱਫਾ, ਚੌਥੇ ਮਾਰਿਆ ਢਿੱਡ ਤੇ ਤੱਫਾ। ਪੰਜਵਾਂ ਅੰਨ੍ਹਾ ਥੱਲੇ ਬਹਿ ਗਿਆ, ਛੇਵਾਂ ਕੰਨ ਨੂੰ ਟੋਹੰਦਾ ਰਹਿ ਗਿਆ। ਤੇ ਵੇਖ ਵੂਖ ਕੇ ਬਹਿਸਣ ਲੱਗੇ, ਵੇਖ ਕੇ ਸਾਰੇ ਬਹਿਸਣ ਲੱਗੇ, ਜਿਵੇਂ ਗਲੀ ਵਿੱਚ ਲੜਦੇ ਢੱਗੇ। ਇੱਕ ਕਹਿੰਦਾ ਹਾਥੀ ਆ ਥੰਮ੍ਹ, ਦੂਜਾ ਕਹਿੰਦਾ ਜਾ ਕਰ ਕੰਮ। ਹਾਥੀ ਹੁੰਦਾ ਰੱਸੇ ਵਰਗਾ, ਤੇ ਮੰਨੋ ਮੇਰੇ ਦੱਸੇ ਵਰਗਾ। ਇੱਕ ਕਹਿੰਦਾ ਓਏ ਝੂਠ ਨਾ ਮਾਰੋ, ਹਾਥੀ ਕੰਧ ਵਰਗਾ ਹੈ ਯਾਰੋ। ਕੋਈ ਦੱਸੇ ਨਾਲ ਦੇ ਵਰਗਾ, ਕੋਈ ਖੁੱਲ੍ਹੇ ਹਾਲ ਦੇ ਵਰਗਾ, ਕੋਈ ਆਖੇ ਪੱਖੇ ਵਾਂਗ, ਬਸ ਅੰਨ੍ਹਿਆਂ ਵਿੱਚ ਚੱਲ ਪਈ ਡਾਂਗ। ਤੇਰਾ ਹਾਥੀ, ਮੇਰਾ ਹਾਥੀ, ਜੁੰਡਿਓਂ ਜੁੰਡੀ ਹੋ ਗਏ ਸਾਥੀ। ਕਰ ਕਰ ਹਾਥੀ ਦਾ ਵਖਿਆਨ, ਸਾਰੇ ਹੋ ਗਏ ਲਹੂ ਲੁਹਾਨ। ਖਿਝਦੇ, ਖਪਦੇ, ਰੋਂਦੇ, ਪਿੱਟਦੇ, ਅੱਖਾਂ ਚੋਂ ਅੰਗਿਆਰੇ ਸਿੱਟਦੇ, ਗੱਲ ਅਣਹੋਣੀ ਕਰ ਚੱਲੇ ਸੀ, ਲੜਦੇ ਲੜਦੇ ਮਰ ਚੱਲੇ ਸੀ। ਕੋਈ ਨਾ ਮੰਨੇ ਕਿਸੇ ਦਾ ਆਖਾ, ਤੇ ਬੰਦਾ ਆ ਗਿਆ ਇੱਕ ਸੁਜਾਖਾ। ਸੁਜਾਖਾ ਜਿਹਦੀਆਂ ਅੱਖਾਂ ਹੁੰਦੀਆਂ। ਕੋਈ ਨਾ ਕਿਸੇ ਦਾ ਮੰਨੇ ਆਖਾ, ਬੰਦਾ ਆ ਗਿਆ ਇੱਕ ਸੁਜਾਖਾ। ਉਹ ਕਹਿੰਦਾ, ਕਾਹਤੋਂ ਲੜਨ ਸੂਰਮੇ, ਦੁਸ਼ਮਣ ਬਣ ਬਣ ਚੜ੍ਹਨ ਸੂਰਮੇ। 2 ਮਿੰਟ ਲਓ ਗੁੱਸੇ ਨੂੰ ਪੀ, ਮੈਨੂੰ ਦੱਸੋ ਮਸਲਾ ਕੀ? ਸੁਣ ਕੇ ਅੰਨ੍ਹਿਆਂ ਦੁੱਖ ਸੁਣਾਇਆ, ਬਈ ਹਾਥੀ ਨੇ ਸਾਰਾ ਸਿਆਪਾ ਪਾਇਆ। ਅੱਡੋ ਅੱਡ ਵਿਚਾਰ ਆ ਸਾਡੇ, ਅੱਡੋ ਅੱਡ ਵਿਚਾਰ ਆ ਸਾਡੇ, ਕਰੋ ਨਿਬੇੜਾ ਸਦਕੇ ਤੁਹਾਡੇ। ਵੀ ਤੁਸੀਂ ਸਾਡੀ ਜਾਨ ਬਚਾਓ, ਅਸੀਂ ਹਾਥੀ ਕਿਹੋ ਜਿਹਾ ਹੈ, ਸਾਨੂੰ ਸਮਝ ਨਹੀਂ ਆ ਰਿਹਾ। ਹੱਸ ਕੇ ਬੋਲਿਆ ਅੱਖਾਂ ਵਾਲਾ, ਕਰਤਾ ਦੂਰ ਭਰਮ ਦਾ ਜਾਲਾ। ਕਹਿੰਦਾ, ਜੋ ਜੋ ਬਾਤ ਤੁਸਾਂ ਨੇ ਕਹੀ, ਕੋਈ ਨਹੀਂ ਗਲਤ, ਸਾਰੇ ਹੀ ਸਹੀ। ਅਸਲ 'ਚ ਤੁਸੀਂ ਸਾਰੇ ਹੀ ਠੀਕ, ਐਵੇਂ ਬਹਿ ਗਏ ਖਿੱਚ ਕੇ ਲੀਕ। ਜਿੰਨੇ ਜਿੱਥੇ ਹੱਥ ਲਗਾਇਆ, ਓਨਾ ਕੁ ਹਾਥੀ ਸਮਝ 'ਚ ਆਇਆ। ਪੂਛ ਨੂੰ ਫੜ ਕੇ ਬੰਦਾ ਦੱਸੇ, ਹਾਥੀ ਐਂ ਜਿਵੇਂ ਹੁੰਦੇ ਰੱਸੇ। ਹਾਥੀ ਕੰਧ ਆ, ਹਾਥੀ ਥੰਮ੍ਹ ਆ, ਬਸ ਅਧੂਰੇ ਗਿਆਨ ਵਾਲਾ ਕੰਮ ਆ। ਹਾਥੀ ਕੰਧ ਆ, ਹਾਥੀ ਥੰਮ੍ਹ ਆ, ਅੱਧੇ ਅਧੂਰੇ ਗਿਆਨ ਵਾਲਾ ਕੰਮ ਆ। ਜਿੰਨੇ ਜਿੰਨਾ ਜਾਣ ਲਿਆ ਆ, ਓਨੇ ਦਾ ਕਰ ਮਾਣ ਲਿਆ ਆ। ਤੇ ਮਾਣ ਕਰਨ ਦਾ ਇਹ ਨੁਕਸਾਨ, ਆਪਣਾ ਲੱਗਦਾ ਵੱਧ ਗਿਆਨ। ਦੂਜੇ ਦੀ ਗੱਲ ਸੁਣਨੋਂ ਹਟ ਗਏ, ਭਾਈ ਭਾਈ ਤੋਂ ਪਾਸਾ ਵੱਟ ਗਏ।
ਜਿਹਨੂੰ ਗਿਆਨ ਪਚਾਉਣਾ ਆਉਂਦਾ, ਉਹ ਨੀਵਾਂ ਹੁੰਦਾ, ਗੁਰੂ ਨੂੰ ਭਾਉਂਦਾ। ਆਪਣੇ ਮਨ ਦਾ ਛੱਡ ਹੰਕਾਰ, ਦੂਜੇ ਦਾ ਵੀ ਸੁਣੇ ਵਿਚਾਰ। ਜਦ ਤੱਕ ਦੁਨੀਆ ਅੰਦਰ ਰਹੀਏ, ਦੂਜੇ ਦੀ ਸੁਣੀਏ, ਆਪਣੀ ਕਹੀਏ। ਹਰ ਕੋਈ ਇੱਥੇ ਫਿਰੇ ਅਧੂਰਾ, ਸਤਿਗੁਰ ਬਾਝੋਂ ਕੋਈ ਨਾ ਪੂਰਾ। ਪੂਰਾ ਗੁਰੂ, ਗੁਰੂ ਨਾਨਕ ਮੇਰਾ, ਜਿਹਨੇ ਪਾਇਆ ਗਲ ਵਿੱਚ ਫੇਰਾ। 10 ਜਾਮੇ ਉਹ ਧਾਰ ਕੇ ਆਇਆ, ਗੁਰੂ ਗ੍ਰੰਥ ਪੰਥ ਲੜ ਲਾਇਆ। ਗੁਰੂ ਦੀ ਆਤਮਾ ਗੁਰੂ ਗ੍ਰੰਥ, ਸਰੀਰ ਗੁਰੂ ਦਾ ਖਾਲਸਾ ਪੰਥ। ਗੁਰੂ ਦੀ ਆਤਮਾ ਗੁਰੂ ਗ੍ਰੰਥ, ਸਰੀਰ ਗੁਰੂ ਦਾ ਖਾਲਸਾ ਪੰਥ, ਦੋਵੇਂ ਜੁਗੋ ਜੁਗ ਅਟਲ। ਪੱਲੇ ਬੰਨ੍ਹ ਗੁਰੂ ਦੀ ਗੱਲ, ਕੁਦਰਤ ਉਸ ਦੀ ਨੌਕਰਿਆਣੀ, ਪੰਜ ਤੱਤ ਉਹਦਾ ਭਰਦੇ ਪਾਣੀ। ਸਾਡੀ ਸਮਝ 'ਚ ਆ ਨਹੀਂ ਸਕਦਾ, ਹੁਕਮ ਨੂੰ ਕਹਿਆ ਜਾ ਨਹੀਂ ਸਕਦਾ। ਹੁਕਮ ਨੂੰ ਜਿਹੜਾ ਬੁੱਝ ਹੈ ਲੈਂਦਾ, ਹਉਮੈ ਵਿੱਚ ਕਦੀ ਨਹੀਂ ਪੈਂਦਾ। ਨਾਨਕ ਹੁਕਮੈ ਜੇ ਬੁੱਝੈ, ਤਾਂ ਹਉਮੈ ਕਹੇ ਨਾ ਕੋਈ। ਹੁਕਮ ਨੂੰ ਜਿਹੜਾ ਬੁੱਝ ਹੈ ਲੈਂਦਾ, ਹਉਮੈ ਵਿੱਚ ਕਦੀ ਨਹੀਂ ਪੈਂਦਾ। ਕਾਹਤੋਂ ਮਨ ਤਲਖੀ ਵਿੱਚ ਆਇਆ, ਉਹਦਾ ਅੰਤ ਨਹੀਂ ਕਿਸੇ ਨੇ ਪਾਇਆ। ਜਿਹਨੂੰ ਜਿੰਨਾ ਫੁਰੇ ਵਿਚਾਰ, ਓਨਾ ਉਹ ਕਰੇ ਪ੍ਰਚਾਰ। ਇੱਕ ਗੱਲ ਰੱਖਿਓ ਚੇਤੇ ਮੇਰੀ, ਬੰਦਾ ਹੈ ਮਿੱਟੀ ਦੀ ਢੇਰੀ। ਜ਼ਿੰਦਗੀ ਹੈ ਇੱਕ ਰਾਤ ਵਾਂਗਰਾਂ, ਨਿੱਕੀ ਜਿਹੀ ਇੱਕ ਬਾਤ ਵਾਂਗਰਾਂ। ਬੜਾ ਬੇਅੰਤ ਹੈ ਪੁਰਖ ਅਕਾਲ, ਧਰਤੀ ਅਰਬਾਂ ਖਰਬਾਂ ਸਾਲ। ਤੇ ਦੋ ਦਿਨ ਦੇ ਮਹਿਮਾਨ ਆ ਆਪਾਂ, ਪਾ ਬੈਠੇ ਘਮਸਾਨ ਆ ਆਪਾਂ। ਦੋ ਦਿਨ ਦੇ ਮਹਿਮਾਨ ਆ ਆਪਾਂ, ਪਾ ਬੈਠੇ ਘਮਸਾਨ ਆ ਆਪਾਂ। ਮਾਣ ਈਰਖਾ ਤੇ ਚਤੁਰਾਈ, ਸਾਡਾ ਜਾਣ ਕੁਪੱਤ ਕਰਾਈ। ਜਾਣਕਾਰੀਆਂ ਲੱਖ ਬੇਕਾਰ, ਬੰਦੇ ਦਾ ਗਹਿਣਾ ਕਿਰਦਾਰ। ਮਿੱਠੇ ਬੋਲ ਪਿਆਰੇ ਬੋਲੋ, ਸੋਹਣੇ ਮੂੰਹ ਨਾਲ ਗੰਦ ਨਾ ਫੋਲੋ। ਮਿੱਠੇ ਬੋਲ ਪਿਆਰੇ ਬੋਲੋ, ਸੋਹਣੇ ਮੂੰਹ ਨਾਲ ਗੰਦ ਨਾ ਫੋਲੋ। ਸੱਤ ਵਾਕ ਦਰਗਾਹੀਆ ਹੁੰਦਾ, ਗੰਦ ਵਾਕੀ ਤਨਖਾਹੀਆ ਹੁੰਦਾ। ਸੱਤ ਵਾਕ ਦਰਗਾਹੀਆ ਹੁੰਦਾ, ਗੰਦ ਵਾਕੀ ਤਨਖਾਹੀਆ ਹੁੰਦਾ। ਇੰਨੀ ਸੁਰਤ ਮਲੇਛ ਨਾ ਕਰੀਏ, ਆਪੋ ਵਿੱਚ ਕਲੇਸ਼ ਨਾ ਕਰੀਏ। ਜੋ ਕਰੇਗਾ ਸੋ ਭਰੇਗਾ, ਬੰਦਾ ਨਹੀਂ ਬੰਦੇ ਦਾ ਪਾਪ ਡਰੇਗਾ। ਧਰਮ ਨਿਆਏ ਵਰਤ ਰਿਹਾ ਹੈ, ਲਾਹ ਝੂਠ ਦੀ ਪਰਤ ਰਿਹਾ ਹੈ। ਚੜ੍ਹਦੀ ਕਲਾ 'ਚ ਰਹਿ ਕਿਉਂ ਰੋਣਾ, ਚੜ੍ਹਦੀ ਕਲਾ 'ਚ ਰਹਿ ਕਿਉਂ ਰੋਣਾ, ਕਾਹਤੋਂ ਇੰਨੇ ਹੋਛੇ ਹੋਣਾ। ਭਲਾ ਬੰਦਾ ਵੇਖੇ ਭਲਿਆਈ, ਆਪ ਬੁਰਾ ਸਭ ਜੱਗ ਬੁਰਿਆਈ। ਜਿਹੜਾ ਮਨ ਨੂੰ ਪਿਆਰ 'ਚ ਰੰਗੇ, ਉਹਦੇ ਭਾ ਦੇ ਸਾਰੇ ਹੀ ਚੰਗੇ। ਜਿਹੜਾ ਮਨ ਨੂੰ ਪਿਆਰ 'ਚ ਰੰਗੇ, ਉਹਦੇ ਭਾ ਦੇ ਸਾਰੇ ਹੀ ਚੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।